ਸਰਦੀਆਂ 'ਚ ਤਾਜ਼ੇ ਸੂਏ ਪਸ਼ੂਆਂ ਨੂੰ ਦੁੱਧ ਤੇ ਲਿਆਉਣ ਲਈ ਇਹ ਤਿੰਨ ਚੀਜ਼ਾਂ ਵਰਤੋ। ਦੋਸਤੋ, ਅੱਜ ਤੁਹਾਨੂੰ ਦੱਸਾਂਗੇ, ਜੇ ਤੁਹਾਡਾ ਵੀ ਤਾਜ਼ਾ ਸੂਇਆ ਪਸ਼ੂ ਹੈ ਜਾਂ ਕੁਝ ਟਾਈਮ ਪਹਿਲਾਂ ਸੂਇਆ ਸੀਗਾ ਤਾਂ ਉਹ ਸਰਦੀ ਦੇ ਵਿੱਚ ਆ ਕੇ ਦੁੱਧ ਆ ਜਿਹੜਾ ਉਹ ਘਟ ਗਿਆ ਜਾਂ ਦੁੱਧ ਦੇਣ ਦੇ ਵਿੱਚ ਲੇਟ ਫੇਟ ਕਰਦਾ ਗਾ ਟਾਈਮ ਨੂੰ, ਤਾਂ ਤੁਸੀਂ ਆਹ ਫਾਰਮੂਲਾ ਵਰਤ ਲਓ। ਇਹਦੇ ਨਾਲ ਤੁਹਾਡਾ ਪਸ਼ੂ ਜਿੰਨਾ ਪਹਿਲਾਂ ਦੁੱਧ ਦਿੰਦਾ ਸੀ ਉਨਾ ਹੀ ਦੁੱਧ ਦੇਣ ਲੱਗ ਜੂਗਾ ਤੇ ਨਾਲੇ ਟਾਈਮ ਤੇ ਮਿਲਣ ਲੱਗ ਜੂਗਾ। ਜਿਹੜੇ ਭਰਾਵਾਂ ਦੇ ਫੋਨ ਆਏ ਸੀਗੇ ਕਿ ਸਾਡਾ ਪਸ਼ੂ ਜਿਹੜਾ ਤਾਜ਼ਾ ਸੂਆ ਮਹੀਨਾ ਹੋ ਗਿਆ ਜਾਂ ਡੇਢ ਮਹੀਨਾ ਹੋ ਗਿਆ, ਉਹ ਇੱਕ ਟਾਈਮ ਮਿਲਣ ਲੱਗ ਗਿਆ, ਇੱਕ ਟਾਈਮ ਹਟ ਗਿਆ, ਮਿਲਦਾ ਨਹੀਂ ਹੈਗਾ, ਅਸੀਂ ਕੀ ਕਰੀਏ? ਉਹ ਭਰਾਵਾਂ ਲਈ ਇਹ ਫਾਰਮੂਲਾ ਦੱਸਾਂਗੇ ਅੱਜ। ਤਿੰਨ ਹੀ ਚੀਜ਼ਾਂ ਵਰਤਣੀਆਂ ਤੁਸੀਂ, ਤਿੰਨਾਂ ਚੀਜ਼ਾਂ ਦੇ ਨਾਲ ਤੁਹਾਡਾ ਪਸ਼ੂ ਜਿਹੜਾ ਸਰਦੀ ਸਰਦੀ ਦੁੱਧ ਨਹੀਂ ਘਟੂਗਾ। ਕੀ ਕੀ ਚੀਜ਼ਾਂ ਲੈਣੀਆਂ ਉਸ ਨੂੰ ਦੱਸ ਦਿਆਂ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਇਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਜੇ ਤੁਸੀਂ ਇਹੀ ਵੀਡੀਓ ਆਪਣੇ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਦੋਸਤੋ, ਆਪਾਂ ਜਿਹੜਾ ਤਾਜ਼ਾ ਸੂਆ ਪਸ਼ੂ ਆ, ਸਰਦੀ ਦੇ ਵਿੱਚ ਆ ਕੇ ਆਪਣੇ ਪਸ਼ੂ ਨੂੰ ਐਨਰਜੀ ਦੀ ਲੋੜ ਹੁੰਦੀ ਆ। ਐਨਰਜੀ ਪਸ਼ੂ ਜਿੰਨੀ ਕੁ ਸਰੀਰ ਦੀ ਉਹਨੂੰ ਆਪਾਂ ਫੀਡ ਪਾਉਣੇ, ਖੁਰਾਕ ਪਾਉਣੇ ਆ, ਉਹ ਸਰੀਰ ਨੂੰ ਵੀ ਚਾਹੀਦੀ ਆ ਤੇ ਉਹਦੇ ਜਿਹੜੇ ਬਿਮਾਰੀਆਂ ਦੇ ਨਾਲ ਲੜਨ ਦੇ ਲਈ ਵੀ ਐਨਰਜੀ ਜ਼ਰੂਰੀ ਆ। ਤੇ ਐਨਰਜੀ ਆਪਾਂ ਸਰਦੀ ਦੇ ਵਿੱਚ ਆ ਕੇ ਪਸ਼ੂ ਨੂੰ ਜ਼ਿਆਦਾ ਦੇਣੀ ਜ਼ਰੂਰੀ ਆ। ਜਿਵੇਂ ਕਿ ਐਨਰਜੀ ਆਪਣੇ ਪਸ਼ੂ ਨੂੰ ਦੇ ਸਕਦੇ ਆਪਾਂ ਗੁੜ ਰਾਹੀਂ, ਮੱਕੀ ਰਾਹੀਂ, ਬਾਜਰਾ ਹੋ ਗਿਆ, ਇਹ ਜਿੰਨੀਆਂ ਵੀ ਚੀਜ਼ਾਂ ਇਹ ਐਨਰਜੀ ਵਾਲੀਆਂ ਚੀਜ਼ਾਂ ਆਈਆਂ। ਖਾਸ ਕਰਕੇ ਪਹਿਲੇ ਨੰਬਰ ਤੇ ਗੁੜ ਆਉਂਦਾ ਗਾ। ਗੁੜ ਬਹੁਤ ਜ਼ਰੂਰੀ ਆ ਪਸ਼ੂ ਨੂੰ। ਗੁੜ ਦੇ ਵਿੱਚ ਬਹੁਤ ਤੱਤ ਹੁੰਦੇ ਆ, ਜਿਵੇਂ ਕਿ ਫਾਸਫੋਰਸ ਹੁੰਦਾ, ਕੈਲਸ਼ੀਅਮ ਹੁੰਦਾ, ਆਇਰਨ ਹੁੰਦਾ। ਪਸ਼ੂ ਨੂੰ ਜਦੋਂ ਆਪਾਂ ਗੁੜ ਦਿੱਤਾ, ਪਸ਼ੂ ਦਾ ਨਾਲ ਦੀ ਨਾਲ ਜਿਹੜਾ ਐਨਰਜੀ ਲੈਵਲ ਉਹ ਪੂਰਾ ਕਰਦਾ। ਤੁਸੀਂ ਜਿਹੜਾ ਵੀ ਤਾਜ਼ਾ ਸੂਇਆ ਪਸ਼ੂ ਆ ਜਾਂ ਤੁਹਾਡਾ ਪਸ਼ੂ ਮਹੀਨਾ ਹੋ ਗਿਆ, ਦੋ ਮਹੀਨੇ ਹੋ ਗਏ ਸੂਏ ਨੂੰ, ਉਹਨਾਂ ਨੂੰ ਤੁਸੀਂ ਇਹ ਫਾਰਮੂਲਾ ਬਣਾ ਕੇ ਦੇਣਾ। ਨੰਬਰ ਇੱਕ ਤੇ ਆਪਾਂ ਲੈ ਲੈਣਾ ਗੁੜ। ਗੁੜ ਲੈਣਾ ਆਪਾਂ ਇੱਕ ਦਿਨ ਦਾ ਅੱਧਾ ਕਿਲੋ, ਜਾਣੀ ਦੀ ਪੰਜ ਸੌ ਗ੍ਰਾਮ ਗੁੜ ਲੈਣਾ, ਪੰਜ ਸੌ ਗ੍ਰਾਮ ਮੇਥੇ ਲੈਣੇ ਆਪਾਂ, ਪੰਜ ਸੌ ਗ੍ਰਾਮ ਬੜੇਵੇਂ ਲੈਣੇ ਆ। ਤਿੰਨ ਚੀਜ਼ਾਂ ਲੈਣੀਆਂ ਤੁਸੀਂ। ਇਹ ਦੇਣੀਆਂ ਕਿਵੇਂ ਆ ਪਸ਼ੂ ਨੂੰ? ਜਿਹੜਾ ਗੁੜ ਆ ਉਹ ਦੋ ਢਾਈ ਲੀਟਰ ਦੇ ਵਿੱਚ ਚੰਗੀ ਤਰ੍ਹਾਂ ਉਬਾਲ ਲੈਣਾ। ਉਬਾਲ ਕੇ ਤੁਸੀਂ ਫਿਰ ਜਿਹੜੇ ਮੇਥੇ ਆ, ਮੇਥੇ ਤੁਸੀਂ ਇੱਕ ਦਿਨ ਪਹਿਲਾਂ ਭਿਉਣੇ ਆ ਸ਼ਾਮ ਨੂੰ। ਸ਼ਾਮ ਨੂੰ ਪਾਣੀ ਦੇ ਵਿੱਚ ਭਿਉਂ ਕੇ ਫਿਰ ਤੁਸੀਂ ਜਿਹੜੇ ਉਹ ਮੇਥੇ ਉਹਦੇ ਵਿੱਚ ਪਾ ਦੇਣੇ ਗੁੜ ਵਾਲੇ ਪਾਣੀ ਦੇ ਵਿੱਚ, ਉਹ ਉਬਾਲ ਲੈਣੇ ਆ। ਜਦੋਂ ਦੋਨੇ ਚੀਜ਼ਾਂ ਚੰਗੀ ਤਰ੍ਹਾਂ ਉਬਾਲੀਆਂ ਗਈਆਂ, ਫਿਰ ਉਹਨੂੰ ਥੱਲੇ ਲਾਹ ਕੇ ਤੁਸੀਂ ਠਾਰ ਕੇ ਫਿਰ ਬੜੇਵੇਂ ਆ ਜਿਹੜੇ ਅੱਧਾ ਕਿਲੋ ਬੜੇਵੇਂ ਪਾ ਲੈਣੇ ਆ। ਤਿੰਨੇ ਚੀਜ਼ਾਂ ਤੁਸੀਂ ਮਿਕਸ ਕਰਕੇ ਪਸ਼ੂ ਨੂੰ ਜਦੋਂ ਠਰ ਗਿਆ ਉਹ ਕਾੜਾ, ਫਿਰ ਪਸ਼ੂ ਨੂੰ ਧਰ ਦੇਣਾ। ਸੁਬਾਹ ਧਰ ਦਿਓ ਜਾਂ ਸ਼ਾਮ ਨੂੰ, ਇੱਕ ਟਾਈਮ ਧਰਨਾ, ਉੱਤੋਂ ਦੀ ਪਾਣੀ ਨਹੀਂ ਪਿਆਉਣਾ ਹੈਗਾ ਪਸ਼ੂ ਨੂੰ ਠੰਡਾ। ਤੇ ਪਸ਼ੂ ਤੁਹਾਡਾ ਜਿਹੜਾ ਸੱਜਰ ਸੂਇਆ ਵਾ ਜਾਂ ਤੋਕੜ ਆ, ਜਿੰਨਾ ਉਹਦਾ ਪੀਕ ਲੈਵਲ ਦੁੱਧ ਉਹਦੀ ਕਪੈਸਿਟੀ ਆ ਦੁੱਧ ਦੇਣ ਦੀ, ਓਨਾ ਹੀ ਦੁੱਧ ਦੇਣ ਲੱਗ ਜੂਗਾ। ਤੇ ਜੇ ਤੁਹਾਡਾ ਪਸ਼ੂ ਲੇਟ ਫੇਟ ਕਰਦਾ, ਉਹ ਵੀ ਟਾਈਮ ਤੇ ਮਿਲਣ ਲੱਗ ਜੂ। ਤੁਹਾਨੂੰ ਕੋਈ ਵੀ ਮੈਡੀਕਲਾਂ ਤੋਂ ਲਿਆ ਕੇ ਕੇਨੀਆਂ ਢੋਲੀਆਂ ਪਾਉਣ ਦੀ ਲੋੜ ਨਹੀਂ ਪੈਣੀ। ਇਹ ਦੇਸੀ ਚੀਜ਼ਾਂ, ਇਹ ਤੁਸੀਂ ਵਰਤੋਗੇ ਉਨਾ ਹੀ ਛੇਤੀ ਰਿਜ਼ਲਟ ਮਿਲੂਗਾ। ਆਪਾਂ ਵੀ ਬਹੁਤ ਪਸ਼ੂਆਂ ਤੇ ਟਰਾਇਲ ਲਾਉਂਦੇ ਰਹਿੰਦੇ ਆ। ਪਹਿਲਾਂ ਆਪਾਂ ਟਰਾਇਲ ਲਾਉਣੇ ਆਪਣੇ ਪਸ਼ੂ ਤੇ, ਫਿਰ ਤੁਹਾਡੇ ਨਾਲ ਸਾਂਝੀ ਕਰਦੇ ਆ ਵੀਡੀਓ। ਤੁਸੀਂ ਵੀ, ਤੁਹਾਡਾ ਵੀ ਫਰਜ਼ ਆ ਕਿ ਹੋਰ ਅੱਗੇ ਨਵੇਂ ਕਿਸਾਨ ਭਰਾਵਾਂ ਦੇ ਨਾਲ ਸਾਂਝੀ ਕਰੋ, ਕਿਸੇ ਦਾ ਖਰਚਾ ਬਚ ਸਕੇ। ਤੇ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।